ਗੱਲਬਾਤ ਤਾਂ ਸ਼ੁਰੂ ਹੋ ਜਾਏਗੀ, ਗੱਲਬਾਤ ਤਾਂ ਹੁੰਦੀਆਂ ਰਹਿੰਦੀਆਂ, ਪਰ ਜੇ ਉਹ ਠੀਕ ਰਹਿਣਗੇ ਤਦ ਹੀ ਆ ਨਾ। ਪਹਿਲੀ ਗੱਲ ਤਾਂ ਇਹ ਆ ਵੀ ਕੋਈ ਐਸੇ ਬੰਦਿਆਂ ਨੂੰ ਮੌਕਾ ਨਾ ਮਿਲ ਜੇ। ਜੇ ਕੋਈ ਗੱਲ ਐਸੀ ਹੁੰਦੀ ਆ, ਬਹੁਤ ਸ਼ਰਾਰਤੀ ਅਨਸਰ ਲੋਕ ਹੁੰਦੇ ਆ ਇਹਦੇ ਵਿੱਚ, ਜਿਹੜਾ ਮੌਕੇ ਤੇ ਦਾਅ ਦੇ ਵਿੱਚ ਹੁੰਦੇ ਆ, ਤੇ ਇਸ ਕਰਕੇ dallewal ਸਾਹਿਬ ਜਲਦੀ ਤੋਂ ਜਲਦੀ ਆਪਣਾ ਜਿਹੜਾ ਇਹ ਮਰਨ ਵਰਤ ਛੱਡ ਕੇ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰਨ, ਕਿਉਂਕਿ ਗੱਲ dallewal ਸਾਹਿਬ ਪੰਜਾਬ ਦੀ ਨਹੀਂ ਕਰ ਰਹੇ, ਉਹ ਗੱਲ ਸਾਰੇ ਮੁਲਕ ਦੀ ਕਰ ਰਹੇ ਆ। ਤੇ ਮੁਲਕ 'ਚ ਦੇ ਵਿੱਚ ਤਾਂ ਬਹੁਤ ਪਤਾ ਨਹੀਂ ਕਿੰਨੀਆਂ ਫਸਲਾਂ ਹੁੰਦੀਆਂ, ਕਿੰਨਾ ਕਿੱਥੇ ਕਿੱਥੇ ਕੀ ਆ, ਪਰ ਹੁਣ ਇਸ ਵੇਲੇ ਕੋਈ ਵੀ ਐਸੀ ਗੱਲ ਕਰਨੀ ਉਹ ਬੜੀ ਇਨਸੈਂਸਿਟਿਵ ਹੋਊਗੀ, ਕਿਉਂਕਿ ਇਸ ਵੇਲੇ ਬਹੁਤ ਸੈਂਸਿਟਿਵ ਟਾਈਮ ਚੱਲ ਰਿਹਾ ਏ। ਤੇ ਮੈਂ ਤਾਂ ਇਹੀ ਬੇਨਤੀ ਆ ਵੀ ਉਹ ਜ਼ਰੂਰ ਗੱਲਬਾਤ ਜਿਹੜੀ ਆ ਸੈਂਟਰ ਤੇ ਸਟੇਟ ਗਵਰਨਮੈਂਟ ਦੋਨੋਂ, ਕੱਲ੍ਹ ਵੀ ਡੀਜੀਪੀ ਗਏ, ਡਾਇਰੈਕਟਰ ਸਾਹਿਬ ਗਏ, ਅੱਜ ਵੀ ਉਹਨਾਂ ਨਾਲ ਲਗਾਤਾਰ ਬੜੇ ਇਨ ਟੱਚ ਨੇ, ਤੇ ਮੈਨੂੰ ਲੱਗਦਾ ਇੱਕ ਦੋ ਦਿਨ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਜਿਹੜਾ ਏ ਉਹ ਅੱਗੇ ਗੱਲ ਵਧੇਗੀ। ਸਭ ਲਈ ਬੈਠੇ ਆ, ਇਸ ਕਰਕੇ ਉਹਨਾਂ ਦੀ ਇਸ ਵੇਲੇ ਜਿਹੜੀ ਜਾਨ ਆ ਉਹ ਬੜੀ ਕੀਮਤੀ ਆ, ਤੇ ਉਹ ਖਾਸ ਤੌਰ ਪੰਜਾਬੀ ਨੇ, ਪੰਜਾਬੀ ਦੇ ਉੱਤੇ ਉਹ ਬੜੇ ਗੁਰੂ ਨੂੰ ਮੰਨਣ ਵਾਲੇ ਆ, ਤੇ ਇਸ ਕਰਕੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਮੈਂ ਸਮਝਦਾ ਜ਼ਿੰਮੇਵਾਰੀ ਬਣ ਜਾਂਦੀ ਆ। ਗੱਲਬਾਤ ਤਾਂ ਸ਼ੁਰੂ ਹੋ ਜਾਏਗੀ, ਗੱਲਬਾਤ ਤਾਂ ਹੁੰਦੀਆਂ ਰਹਿੰਦੀਆਂ, ਪਰ ਜੇ ਉਹ ਠੀਕ ਰਹਿਣਗੇ ਤਦ ਹੀ ਆ ਨਾ। ਪਹਿਲੀ ਗੱਲ ਤਾਂ ਇਹ ਆ ਵੀ ਕੋਈ ਐਸੇ ਬੰਦਿਆਂ ਨੂੰ ਮੌਕਾ ਨਾ ਮਿਲ ਜੇ। ਜੇ ਕੋਈ ਗੱਲ ਐਸੀ ਹੁੰਦੀ ਆ, ਬਹੁਤ ਸ਼ਰਾਰਤੀ ਅਨਸਰ ਲੋਕ ਹੁੰਦੇ ਆ ਇਹਦੇ ਵਿੱਚ, ਜਿਹੜਾ ਮੌਕੇ ਤੇ ਦਾਅ ਦੇ ਵਿੱਚ ਹੁੰਦੇ ਆ, ਤੇ ਇਸ ਕਰਕੇ dallewal ਸਾਹਿਬ ਜਲਦੀ ਤੋਂ ਜਲਦੀ ਆਪਣਾ ਜਿਹੜਾ ਇਹ ਮਰਨ ਵਰਤ ਛੱਡ ਕੇ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰਨ।
ਗੱਲਬਾਤ ਦੇ ਦੌਰ ਤਾਂ ਪਹਿਲਾਂ ਵੀ ਕਈ ਚੱਲੇ ਨੇ, ਤੇ ਅੜੀਅਲ ਰਵੱਈਆ ਕਿੱਧਰੋਂ ਅਪਣਾਇਆ ਹੋਇਆ ਹੈ? ਤੁਹਾਨੂੰ ਕੀ ਲੱਗਦਾ ਵੀ ਅੜੀਅਲ ਰਵੱਈਆ ਕਿਉਂ ਹੈ?
ਦੇਖੋ, ਮੈਂ ਇੱਕ ਮਿੰਟ, ਚੈਨਲ ਦੇ ਮੂਹਰੇ ਇੱਕ ਇਹ ਜਿਹੜੀ ਗੱਲਬਾਤ ਆ, ਜਿਹੜੀ ਤੁਸੀਂ ਜਿਵੇਂ ਕਿਹਾ, ਦੋ ਤਿੰਨ ਗੱਲਾਂ ਨੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ, ਇੱਕ ਮਿੰਟ, ਖੜੇ ਰਹੋ, ਖੜੇ ਰਹੋ। ਦੋ ਤਿੰਨ ਗੱਲਾਂ ਨੇ ਜਿਹੜਾ ਤੁਸੀਂ ਸਵਾਲ ਪੁੱਛਿਆ, ਕਿਉਂਕਿ ਗੱਲ dallewal ਸਾਹਿਬ ਪੰਜਾਬ ਦੀ ਨਹੀਂ ਕਰ ਰਹੇ, ਉਹ ਗੱਲ ਸਾਰੇ ਮੁਲਕ ਦੀ ਕਰ ਰਹੇ ਆ। ਤੇ ਮੁਲਕ 'ਚ ਦੇ ਵਿੱਚ ਤਾਂ ਬਹੁਤ ਪਤਾ ਨਹੀਂ ਕਿੰਨੀਆਂ ਫਸਲਾਂ ਹੁੰਦੀਆਂ, ਕਿੰਨਾ ਕਿੱਥੇ ਕਿੱਥੇ ਕੀ ਆ, ਪਰ ਹੁਣ ਇਸ ਵੇਲੇ ਕੋਈ ਵੀ ਐਸੀ ਗੱਲ ਕਰਨੀ ਉਹ ਬੜੀ ਇਨਸੈਂਸਿਟਿਵ ਹੋਊਗੀ, ਕਿਉਂਕਿ ਇਸ ਵੇਲੇ ਬਹੁਤ ਸੈਂਸਿਟਿਵ ਟਾਈਮ ਚੱਲ ਰਿਹਾ ਏ। ਤੇ ਮੈਂ ਤਾਂ ਇਹੀ ਬੇਨਤੀ ਆ ਵੀ ਉਹ ਜ਼ਰੂਰ ਗੱਲਬਾਤ ਜਿਹੜੀ ਆ ਸੈਂਟਰ ਤੇ ਸਟੇਟ ਗਵਰਨਮੈਂਟ ਦੋਨੋਂ, ਕੱਲ੍ਹ ਵੀ ਡੀਜੀਪੀ ਗਏ, ਡਾਇਰੈਕਟਰ ਸਾਹਿਬ ਗਏ, ਅੱਜ ਵੀ ਉਹਨਾਂ ਨਾਲ ਲਗਾਤਾਰ ਬੜੇ ਇਨ ਟੱਚ ਨੇ, ਤੇ ਮੈਨੂੰ ਲੱਗਦਾ ਇੱਕ ਦੋ ਦਿਨ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਜਿਹੜਾ ਏ ਉਹ ਅੱਗੇ ਗੱਲ ਵਧੇਗੀ।